ਇਹ ਗੁਰੂ ਦੇ ਘਰ ਦੀ ਮੱਤ ਹੈ। ਜਦੋਂ ਆਪਾਂ ਮੱਤ ਲੈ ਲਈ ਨਾ ਵੀ ਕੀਰਤਨ ਕਿਵੇਂ ਸੁਣਨਾ, ਜਦੋਂ ਮੱਤ ਲੈ ਲਈ ਮੱਥਾ ਕਿਵੇਂ ਟੇਕਣਾ, ਉਦੋਂ ਸਾਧ ਸੰਗਤ ਦੁਨੀਆ ਦੇ ਬਹੁਤ ਝਮੇਲੇ ਤੁਹਾਡੇ ਮੁੱਕ ਜਾਣਗੇ। ਭਾਈ ਸਾਹਿਬ ਭਾਈ ਵੀਰ ਸਿੰਘ ਹੋਰਾਂ ਇੱਕ ਰਬਾਈ ਲਿਖੀ ਹੈ, ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਕਿਵੇਂ ਟੇਕਣਾ, ਮੋਰ ਕੋਲੋਂ ਸਿੱਖ। ਹੁਣ ਮੱਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਟੇਕਣਾ ਤੇ ਮੋਰ ਕੋਲੋਂ ਕੀ ਸਿੱਖਣਾ? ਉਹ ਕਹਿੰਦੇ ਇੱਕ ਜਾਨਵਰ ਉਹ ਨੇ ਜਿਹੜੇ ਪਾਣੀ ਪੀਂਦੇ ਨੇ, ਪਾਣੀ ਦੇ ਵਿੱਚੋਂ ਲੰਘ ਜਾਂਦੇ ਨੇ। ਉਹ ਗਾਈਆਂ ਨੇ, ਪਸ਼ੂ ਨੇ, ਚਾਰ ਪੈ ਜਾਨਵਰ ਨੇ। ਉਹ ਕਿਸੇ ਤਲਾਬ ਵਿੱਚ ਪਾਣੀ ਪੀਣ, ਉਹਦੇ ਵਿੱਚ ਹੀ ਗੰਦਗੀ ਕਰ ਦਿੰਦੇ ਨੇ। ਤਲਾਬ ਵਿੱਚ ਪਾਣੀ ਪੀਣ, ਉਹਦੇ ਵਿੱਚੋਂ ਲੰਘ ਕੇ ਪਰੇ ਚਲ ਜਾਂਦੇ ਨੇ। ਤਲਾਬ ਵਿੱਚੋਂ ਪਾਣੀ ਪੀਣ, ਪਰਤ ਕੇ ਤਲਾਬ ਦੇ ਸ਼ੁਕਰਗੁਜ਼ਾਰ ਨਹੀਂ ਹੁੰਦੇ, ਉਹਦੇ ਵਿੱਚ ਹੀ ਮੱਝਾਂ ਬਹਿ ਕੇ ਨਹਾਉਣ ਲੱਗ ਪੈਂਦੀਆਂ ਨੇ, ਪਾਣੀ ਮੈਲਾ ਕਰ ਦਿੰਦੀਆਂ ਨੇ। ਕਹਿੰਦੇ ਜੇ ਸਿੱਖਣਾ ਸ਼ੁਕਰਗੁਜ਼ਾਰ ਕਿਵੇਂ ਹੋਈਦਾ, ਸ਼ੁਕਰਾਨਾ ਕਿਵੇਂ ਕਰੀਦਾ, ਇੱਕ ਮੋਰ ਕੋਲੋਂ ਸਿੱਖ। ਜਦੋਂ ਮੋਰ ਤਲਾਅ ਤੇ ਪਾਣੀ ਪੀਣ ਆਉਂਦਾ, ਉਹ ਚਾਰ ਕਦਮ ਹਟ ਕੇ ਪਿੱਛੇ ਖਲੋਂਦਾ, ਆਪਣਾ ਸੀਸ ਝੁਕਾ ਕੇ ਲੰਬੀ ਚੁੰਝ ਕਰਕੇ ਪਾਣੀ ਪੀਂਦਾ, ਫਿਰ ਕਦੇ ਪਾਣੀ ਵੱਲ ਪਿੱਠ ਨਹੀਂ ਕਰਦਾ, ਉਹਨਾਂ ਪੈਰਾਂ ਨਾਲ ਦੋ ਚਾਰ ਕਦਮ ਪਿੱਛੇ ਨੂੰ ਹਟਦਾ, ਉਹ ਪਾਣੀ ਦਾ ਸ਼ੁਕਰਗੁਜ਼ਾਰ ਰਹਿੰਦਾ। ਐਦਾਂ ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੀਦਾਰ ਕਰੇ, ਸੱਜਣਾ ਤੇਰੀ ਨਜ਼ਰ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਹੋਵੇ, ਝੁੱਕ ਕੇ ਸੀਸ ਝੁਕਾਵੇਂ, ਅਦਬ ਭੈ ਨਾਲ ਪਿੱਛੇ ਹਟੇ ਔਰ ਗੁਰੂ ਗ੍ਰੰਥ ਸਾਹਿਬ ਦੀ ਪਰਿਕਰਮਾ ਕਰੇ। ਜਿਵੇਂ ਪੂਰੀ ਨਜ਼ਰ ਮੋਰ ਦੀ ਪਾਣੀ ਦੇ ਤਲਾਬ ਤੇ ਟਿਕੀ ਰਹਿੰਦੀ ਹੈ, ਐਦਾਂ ਗੁਰੂ ਦੇ ਇਸ ਸਰਵਰ ਤੇ ਆ ਕੇ ਤੇਰੀ ਨਜ਼ਰ ਗੁਰੂ ਗ੍ਰੰਥ ਸਾਹਿਬ ਤੇ ਟਿਕੀ ਰਹਿਣੀ ਚਾਹੀਦੀ ਹੈ। ਤੂੰ ਬੰਦਿਆਂ ਦੇ ਕੱਪੜਿਆਂ ਦੀ ਵਿਆਖਿਆ ਨਾ ਕਰੇ, ਤੂੰ ਲੋਕਾਂ ਵੱਲ ਨਾ ਵੇਖੇ ਕੌਣ ਹੈ। ਇਹ ਗੁਰੂ ਦੀ ਮੱਤ ਹੈ।